ਕੁੱਤੀ ਮੈਲੀ ਕਾਲੀ ਦੇ ਪਟਾ ਲਾਲ, ਗਿੱਲ ਬ੍ਰਦਰ ਡਵਿੱਡਾ ਹਰਿਆਣਾ ਦੀ ਕੁੱਤੀ ਅਗਨੀ ਲਾਲ, ਇਹਦੇ ਪਟਾ ਹੋਊਗਾ ਜੀ ਸਫੈਦ। 12 ਨੰਬਰ ਏ ਹਰਜੋਤ ਚਹਿਲ ਦਾ ਕੁੱਤਾ ਬਲੈਕੀਆ ਕਾਲਾ, ਇਹਦੇ ਪਟਾ ਲਾਲ। ਮੇਜਰ ਸਿੰਘ ਨਾਗਰਾ ਗਗਨਦੀਪ ਨਾਗਰਾ ਦਾ ਕੁੱਤਾ ਬਲੈਕ ਕਰੂਜ਼ਰ ਕਾਲਾ, ਇਹਦੇ ਪਟਾ ਹੋਊਗਾ ਜੀ ਸਫੈਦ। ਬਾਈ ਯਾਰ ਕਿਉਂ ਟਰੈਕ ਨੂੰ ਕ੍ਰਾਸ ਕਰੀ ਜਾਂਦੇ ਹੋ ਯਾਰ, ਕਿਤੇ ਨਹੀਂ ਦਿਖਦਾ ਉਧਰਲੇ ਪਾਸੇ? ਪਤਾ ਨਹੀਂ ਯਾਰ, ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਯਾਰ ਤੁਸੀਂ ਟਰੈਕ ਕ੍ਰਾਸ ਕਰੀ ਜਾਂਦੇ ਹੋ।
ਮੈਨੂੰ ਲੱਗਦਾ ਹਜੇ ਡੋਰੇ ਨਹੀਂ ਆਈ ਯਾਰ। ਪਰਚੀ ਪਾਈ ਤੋਂ ਸੀ ਐਂਟਰ ਕਰਾਈ ਸੀ ਯਾਰ। ਫਿਰ ਮੇਰੇ ਸਰਪੰਚ ਆਰਡਰ ਕੋਲ ਸਹੀ ਨਹੀਂ।
ਉਹ ਹੋਊਗੀ ਵੀਰੇ, ਹਲੇ ਟਾਈਆਂ ਨਿਕਲਦੀ।
ਹਾਂਜੀ। 26 28
ਲਾਲ ਜੇਤੂ ਰੇ ਜੀ, ਪੈਰੀ ਮੈਂ ਸੰਗਰੂਰ ਹੈਰੀ ਬੜਾ ਪਿੰਡ ਦੀ ਕੁੱਤੀ ਡਾਇਨਾ ਗਾਲ ਡੱਬੀ, ਇਹ ਜੇਤੂ ਰਹੀ 9 ਨੰਬਰ ਏ। ਬਾਈ ਯਾਰ ਹੋ ਜੋ ਕਿਣੀਆਂ ਗਿਰਨ ਲੱਗ ਗਈਆਂ ਯਾਰ, ਕਿਉਂ ਬਾਈ ਉਹੀ ਗੱਲਾਂ ਕਰੀ ਜਾਂਦੇ ਹੋ ਯਾਰ?
ਡੋਰੇ ਨਹੀਂ ਆਈ, ਮੈਂ ਕੁੱਤਾ ਤਾਂ ਦੇਖਣਾ।
ਵੀਰੇ ਦੇਖ ਲੈ ਲੈ ਫੜ ਇਹਨਾਂ ਉਹਨਾਂ ਚ ਦੇਖ ਲੈ ਯਾਰ, ਕਿਤੇ ਚੱਜ ਨਾਲ ਦੇਖ ਤਾਂ ਹੀ ਦਿਖੂਗੀ ਵੀਰੇ।